ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਈ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਪੰਜਾਬ ਦੇ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਧੰਨਵਾਦ ਤੁਸੀਂ ਅੱਜ ਬੜੇ ਪਵਿੱਤਰ ਕਾਰਜ ਦੇ ਲਈ ਪੂਰੇ ਵੱਡੀ ਗਿਣਤੀ ਦੇ ਵਿੱਚ ਇਕੱਤਰਤ ਹੋਏ ਹੋ ਤਹਿ ਦਿਲ ਦੀ ਗਹਿਰਾਈਆਂ ਤੋਂ ਜੀ ਆਇਆਂ ਨੂੰ ਧੰਨਵਾਦ ਮੇਰੇ ਨਾਲ ਅੱਜ ਸਾਡੇ ਕੈਬਨਿਟ ਦੇ ਮੇਰੇ ਸਾਥੀ ਵੱਡੇ ਵੀਰ ਪੀਟੀਓ ਹਰਭਜਨ ਸਿੰਘ ਵੀ ਮੇਰੇ ਨਾਲ ਮੌਜੂਦ ਬੈਠੇ ਨੇ ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਐਡਵਾਈਜ਼ਰ ਦੀਪਕ ਬਾਲੀ ਵੀ ਮੇਰੇ ਨਾਲ ਮੌਜੂਦ ਬੈਠੇ ਨੇ ਸਾਡੇ ਰਾਜਪੁਰਾ ਤੋਂ ਐਮਐਲਏ ਭੈਣ ਜੀ ਨੀਨਾ ਮਿੱਤਲ ਜੀ ਨਾਲ ਬੈਠੇ ਨੇ ਸਾਡੇ ਸਮਾਣਾ ਤੋਂ ਐਮਐਲਏ ਸਾਡੇ ਵੱਡੇ ਵੀਰ ਚੇਤਨ ਸਿੰਘ ਜੀ ਜੋੜੇ ਮਾਜਰਾ ਨਾਲ ਬੈਠੇ ਨੇ ਸਾਡੇ ਮੇਅਰ ਉਹ ਆਪਣੇ ਖਿਆਲਾ ਤੋਂ ਕੁੰਦਨ ਗੋਗੀਆ ਜੀ ਬੈਠੇ ਨੇ ਸਾਰੇ ਮਿਊਸਪਲ ਕਾਉਂਸਲਰ ਸਾਹ ਪਹੁੰਚੇ ਨੇ ਸਾਡੇ ਸਾਰੀ ਜੰਨੀ ਟੀਮ ਸਾਡੇ ਐਮਐਲਏ ਕਨੌਰ ਤੋਂ ਗੁਰਲਾਲ ਸਿੰਘ ਜੀ ਬੈਠੇ ਨੇ ਸਾਡੇ ਸਾਰੇ ਜਿੰਨੇ ਅੱਜ ਸਤਕਾਰਯੋਗ ਸਾਥੀ ਆਏ ਆਂ ਮੈਂ ਸਾਰਿਆਂ ਦਾ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝੇ ਤੌਰ ਤੇ ਹਾਜ਼ਰੀ ਲਗਵਾਉਣੀ ਹੈ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਬੜੇ ਇੱਕ ਜੀਰੂ ਕਹੋ ਪਵਿੱਤਰ ਕਾਰਜ ਦੇ ਲਈ ਆਪਾਂ ਉਰੇ ਇਕੱਠੇ ਹੋਏ ਆਂ ਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਉਹਨਾਂ ਦੀ ਸਮੁੱਚੀ ਕੈਬਨਿਟ ਤੇ ਟੀਮ ਰਲ ਮਿਲ ਕੇ ਜੋ ਸਾਡੇ ਭਾਗਾਂ ਵਾਲਾ ਦਿਨ ਜ ਮੈਂ ਕਹੂੰਗਾ ਜੋ ਸਾਨੂੰ ਕਾਦੀ ਕਿਸਮਤ ਦੇ ਵਿੱਚ ਆਇਆ ਕਿ ਗੁਰੂ ਮਹਾਰਾਜ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਜਿਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ ਮਹਾਰਾਜ ਦਾ ਜੋ 350 ਸਾਲ ਦਾ ਜੋ ਸ਼ਹਾਦਤ ਦਾ ਦਿਹਾੜਾ ਹੈ ਉਹ ਨਵੰਬਰ ਮਹੀਨੇ ਦੇ ਵਿੱਚ ਆ ਰਿਹਾ ਸੋ ਪੰਜਾਬ ਸਰਕਾਰ ਜੋ ਹੈ ਪੰਜਾਬ ਸਰਕਾਰ ਇਸ ਸ਼ਹੀਦੀ ਸਮਾ ਇਹ ਦਿਹਾੜੇ ਨੂੰ ਸਮਾਗਮ ਦੇ ਰੂਪ ਦੇ ਵਿੱਚ 19 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਮਨਾਉਣ ਜਾ ਰਹੀ ਹੈ ਇਸ ਸਮਾਗਮ ਦੇ ਦੌਰਾਨ ਅਸੀਂ ਇਸ ਵੱਡੇ ਪੱਤਰ ਦੇ ਉੱਤੇ ਤਕਰੀਬਨ ਤਕਰੀਬਨ 150 ਉਹ ਜਗ੍ਹਾਾਂ ਜਿਨ੍ਹਾਂ ਦੇ ਉੱਤੇ ਮਹਾਰਾਜ ਦੀ ਕਿਰਪਾ ਹੋਈ ਹੈ ਮਹਾਰਾਜ ਨੇ ਕਦਮ ਬੋਚੀ ਕੀਤੀ ਹੈ ਮਹਾਰਾਜ ਦੀ ਚਰਨਛੋਪਾ ਪਾਪਤਰਤੀ ਹੈ 150 ਜਗ੍ਹਾ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ ਸਟੇਟ ਪੱਤਰ ਦੇ ਲੈਵਲ ਦੇ ਅਸੀਂ ਜਣੀ ਕਿ ਉੱਥੇ ਪ੍ਰੋਗਰਾਮ ਕਰਵਾਵਾਂਗੇ ਕੀਰਤਨ ਦਰਬਾਰ ਹੋਣਗੇ ਕਥਾ ਵਾਚਕ ਕਥਾਾਂਾ ਕਰਨਗੇ ਮਹਾਰਾਜ ਜੀ ਦੇ ਜੀਵਨ ਦੇ ਬਾਰੇ ਚ 25 ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਜਾਣੂ ਕਰਵਾਉਣਗੇ ਔਰ ਇਸ ਦੇ ਨਾਲ ਨਾਲ ਚਾਰ ਯਾਤਰਾਵਾਂ ਨਗਰ ਕੀਰਤਨ ਦੇ ਰੂਪ ਚ ਕੱਡੀਆਂ ਜਾ ਰਹੀਆਂ ਪਹਿਲੀ ਯਾਤਰਾ ਜਿਹੜੀ ਆ 19 ਤਰੀਕ ਨੂੰ ਨਿਕਲੂਗੀ 19 ਨਵੰਬਰ ਨੂੰ ਸ਼੍ਰੀਨਗਰ ਤੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਖੁਦ ਸ਼੍ਰੀਨਗਰ ਜਾ ਕੇ ਉਸ ਯਾਤਰਾ ਦਾ ਉੱਥੋਂ ਆਰੰਭ ਕਰਵਾਉਣਗੇ ਕਸ਼ਮੀਰੀ ਪੰਡਤ ਸਹਿਬਾਨ ਸਾਰੇ ਜਣੇ ਉਸ ਯਾਤਰਾ ਦੇ ਵਿੱਚ ਆਪ ਹਿੱਸਾ ਲੈ ਕੇ ਔਰ ਇਹ ਯਾਤਰਾ 19 ਤਰੀਕ ਤੋਂ ਚੱਲੂਗੀ ਸ਼੍ਰੀਨਗਰ ਤੋਂ ਜਿਹੜੀਆਂ ਦੂਸਰੀ ਮਤਲਬ 20 ਤਰੀਕ ਨੂੰ ਜਿਹੜੀਆਂ ਤਿੰਨ ਯਾਤਰਾਵਾਂ ਹੋੜ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਮਾਝੇ ਤੋਂ ਮਾਲਵੇ ਤੋਂ ਦੁਆਬੇ ਰੀਜਨ ਤੋਂ ਤਿੰਨ ਯਾਤਰਾਵਾਂ 19 ਤਰੀਕ ਨੂੰ ਚੱਲਣਗੀਆਂ ਇਹ ਚਾਰੇ ਯਾਤਰਾਵਾਂ ਫਿਰ 22 ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਤੇ ਜਾ ਕੇ ਸੰਪੰਨ ਹੋ ਗਈਆਂ ਫਿਰ ਉਸ ਤੋਂ ਬਾਅਦ ਜੋ ਅਗਲੇ ਦਿਨ 23 ਤਰੀਕ ਨੂੰ 24 ਤਰੀਕ ਨੂੰ ਤੇ 25 ਤਰੀਕ ਨੂੰ ਤੰਦੰਦ ਦੇ ਵੱਡੇ ਸਮਾਗਮ ਨੇ ਜਿਹੜੇ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਣਗੇ ਸਟੇਟ ਪੱਧਰ ਦੇ ਉਹਦੇ ਚ ਵੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਉਹਨਾਂ ਦੀ ਸਮੁੱਚੀ ਟੀਮ ਉੱਥੇ ਸ਼ਿਰਕਤ ਕਰੂਗੀ ਔਰ ਇਸ ਦੇ ਚੱਲਦੇ ਜੋ ਡਿਊਟੀ ਸਾਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਲਗਾਈ ਗਈ ਸੀ ਅਸੀਂ ਉਹਨੂੰ ਨਿਭਾਉਂਦੇ ਹੋਏ ਸੇਵਾਦਾਰ ਬਣ ਕੇ ਸਾਡੇ ਉਰੇ ਇਸ ਸਮੇਂ ਅਸੀਂ ਜਿੰਨਾ ਪ੍ਰਸ਼ਾਸਨ ਬੈਠਾ ਚਾਹੇ ਸਾਡੇ ਕੋਈ ਉਰੇ ਮੰਤਰੀ ਦੇ ਰੂਪ ਚ ਨਹੀਂ ਕੋਈ ਉਹਰੇ ਐਮਐਲਏ ਦੇ ਰੂਪ 'ਚ ਨਹੀਂ ਕੋਈ ਆਫੀਸਰ ਦੇ ਰੂਪ 'ਚ ਨਹੀਂ ਅਸੀਂ ਸਾਰੇ ਗੁਰੂ ਮਹਾਰਾਜ ਦੇ ਸੇਵਾਦਾਰ ਬਣ ਕੇ ਤਾਪੇਦਾਰ ਬਣ ਕੇ ਅੱਜ ਅਸੀਂ ਸਾਰੇ ਜਣੇ ਉਪਰਾਲਾ ਕਰਨ ਲੱਗੇ ਹੋਏ ਹਾਂ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇਹ ਅੱਜ ਜਿਹੜੀ ਸਾਡੀ ਇਹ ਮੀਟਿੰਗ ਹੋਈ ਹੈ ਜਿਲ੍ਹਾ ਪਟਿਆਲ ਦੀ ਪਟਿਆਲੇ ਵਿਖੇ ਜਿੱਥੇ ਤੁਸੀਂ ਕਵਰੇਜ ਕਰਨ ਲਈ ਪਹੁੰਚੇ ਹੋ ਇਹ ਸਾਡੀ ਚੌਥੀ ਮੀਟਿੰਗ ਹੈ ਅਸੀਂ ਪਹਿਲੀ ਮੀਟਿੰਗ ਸ਼੍ਰੀ ਅਨੰਦਪੁਰ ਸਾਹਿਬ ਕੀਤੀ ਸੀ ਉਸ ਤੋਂ ਬਾਅਦ ਜੋ ਦੂਜੀ ਮੀਟਿੰਗ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਕੀਤੀ ਸੀ ਤੀਜੀ ਮੀਟਿੰਗ ਅਸੀਂ ਸ਼੍ਰੀ ਬਾਬਾ ਬਕਾਲਾ ਸਾਹਿਬ ਵਿਖੇ ਕੀਤੀ ਸੀ ਇਹ ਚੌਥੀ ਮੀਟਿੰਗ ਹੈ ਜਿਹੜੀ ਪਟਿਆਲੇ ਵਿਖੇ ਕੀਤੀ ਜਾ ਰਹੀ ਹੈ ਅੱਜ ਪਟਿਆਲੇ ਦੇ ਡਿਪਟੀ ਕਮਿਸ਼ਨਰ ਐਸਐਸਪੀ ਤੇ ਸਾਰੇ ਜਿੰਨਾ ਵੀ ਟੋਟਲ ਪੰਜਾਬ ਸਰਕਾਰ ਦੇ ਜਿੰਨੇ ਡਿਪਾਰਟਮੈਂਟ ਦੇ ਜ਼ਿਲ੍ਹਾ ਪੱਤਰ ਦੇ ਸਾਰੇ ਅਫਸਰੂਣੇ ਸੱਦੇ ਗਏ ਸੀ ਔਰ ਉਹਨਾਂ ਦੇ ਨਾਲ ਉਹ ਚੇਚੇ ਤੌਰ ਤੇ ਪੂਰੀ ਇੱਕ ਬਰੀਕੀ ਚ ਲੈ ਕੇ ਸਾਰੀ ਜਾਣਕਾਰੀ ਉਹਨਾਂ ਨੂੰ ਦਿੱਤੀ ਗਈ ਹੈ ਔਰ ਇਸ ਚੀਜ਼ ਨੂੰ ਇਨਸ਼ੋਰ ਕੀਤਾ ਗਿਆ ਕਿ ਜਦੋਂ ਯਾਤਰਾ ਬਠਿੰਡੇ ਤੋਂ ਚੱਲਦੀ ਹੋਈ ਪਟਿਆਲੇ ਆ ਕੇ ਜਦੋਂ ਯਾਤਰਾ ਨੇ 20 ਤਰੀਕ ਵਾਲੇ ਦਿਨ ਸ਼ਾਮ ਨੂੰ ਰੇ ਪਟਿਆਲੇ ਵਿਖੇ ਆ ਕੇ ਵਿਸ਼ਰਾਮ ਕਰਨਾ ਤਾਂ ਉਸ ਦਿਨ ਪਟਿਆਲੇ ਦੀ ਧਰਤੀ ਦੇ ਉੱਤੇ ਇਸ ਰੂਪ ਤੇ ਦੌਰਾਨ ਹਰ ਤਰ੍ਹਾਂ ਦੀ ਫੈਸਿਲਿਟੀ ਸੰਗਤ ਨੂੰ ਕਿਉਂਕਿ ਸੰਗਤ ਹਜ਼ਾਰਾਂ ਚ ਨਹੀਂ ਲੱਖਾਂ ਚ ਹੋਊਗੀ ਔਰ ਗਟੀਆਂ ਆਕਾਰਾਂ ਵੀ ਕੋਈ 10 20 50 ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗਟੀਆਂ ਆਕਾਰਾਂ ਹੋਣਗੀਆਂ ਸੋ ਸੰਗਤ ਨੂੰ ਬਠਿੰਡੇ ਤੋਂ ਚੱਲ ਕੇ ਪਟਿਆਲੇ ਤੱਕਾਂ ਦੇ ਪਟਿਆਲੇ ਤੋਂ ਅੱਗੇ ਚੱਕ ਜਾਂਦੇ ਹੋਏ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਸਮੱਸਿਆ ਨਾ ਆਵੇ ਚਾਹੇ ਕੋਈ ਮੈਡੀਕਲ ਫੈਸਿਲਿਟੀ ਹੈ ਮੈਡੀਕਲ ਫੈਸਿਲਿਟੀ ਦਾ ਇੰਤਜ਼ਾਮ ਕਰਨਾ ਰਸਤੇ ਦੇ ਵਿੱਚ ਪ੍ਰੋਪਰ ਬਜ਼ੁਰਗਾਂ ਦੇ ਲਈ ਹਾਲਟ ਪਲੇਸਸ ਬਣਾਣੀਆਂ ਗੱਡੀਆਂ ਸੈਪਰੇਟ ਲੈ ਕੇ ਚਲਣੀਆਂ ਜੇ ਕੋਈ ਸੰਗਤ ਮਤਲਬ ਕਿ ਗੱਡੀਆਂ ਦੇ ਵਿੱਚ ਬੈਠ ਕੇ ਅੱਗੇ ਚੱਲਣਾ ਚਾਹੁੰਦੀ ਹੈ ਉਹਨਾਂ ਨੂੰ ਉਹੀ ਦੀ ਫੈਸਿਲਿਟੀ ਦੇਣੀ ਔਰ ਰਾਤ ਨੂੰ ਸੰਗਤ ਦੇ ਹਜ਼ਾਰਾਂ ਹੀ ਸੰਗਤ ਦੇ ਰਹਿਣ ਦਾ ਵਿਵਸਥਾ ਕਰਨੀ ਪ੍ਰਬੰਧ ਕਰਨਾ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਨਾ ਪ੍ਰੋਪਰ ਲਾਈਟਨਿੰਗ ਕਰਨੀ ਕਿਉਂਕਿ ਨਵੰਬਰ ਦਾ ਮਹੀਨਾ ਹੋਊਗਾ ਨਵੰਬਰ ਦੇ ਮਹੀਨੇ 'ਚ ਸ਼ਾਮ ਵੀ ਛੇਤੀ ਆ ਜਾਂਦੀ ਹੈ ਦਿਨ ਢਲ ਜਾਂਦੇ ਨੇ ਛੇਤੀ ਮੌਸਮ ਬਹੁਤ ਅੱਛਾ ਹੋਊਗਾ ਚੰਗਾ ਆਊਗਾ ਤਾਂ ਸੰਗਤ ਵੱਧ ਚੜ ਕੇ ਹਿੱਸਾ ਵੀ ਲਊਗੀ ਉਸ ਦੌਰਾਨ ਪੂਰੇ ਸਫਾਈ ਦਾ ਪ੍ਰਬੰਧ ਕਰਨਾ ਰਾਸਤੇ ਦੇ ਵਿੱਚ ਕੋਈ ਇਨਕਰੋਜਮੈਂਟ ਆਹੀ ਜੀ ਨਾ ਹੋਵੇ ਜਿਹਦੇ ਕਰਕੇ ਸੰਗਤ ਨੂੰ ਜਾਂ ਕਿਸੇ ਨੂੰ ਦਿੱਕਤ ਆਵੇ ਉਹਨਾਂ ਦਾ ਤਰੀਕੇ ਨਾਲ ਮੈਨੇਜ ਕਰਨਾ ਪਾਣੀ ਦੀ ਵਿਵਸਥਾ ਜਿੰਨੇ ਮੈਂ ਦੱਸ ਚੁੱਕਿਆ ਉਸ ਤਰ੍ਹਾਂ ਦੀ ਬਿਜਲੀ ਦੀਆਂ ਜਿਹੜੀਆਂ ਤਾਰਾਂ ਨੇ ਕੋਈ ਤਾਰਾ ਨੀਮੀਆ ਤਾਰਾਂ ਨੇ ਉਹਨਾਂ ਨੂੰ ਉੱਚਾ ਚਕਾਣਾ ਕਿਤੇ ਕੋਈ ਪਾਵਰ ਦੀ ਸਮੱਸਿਆ ਕਿਹੜੀਆਂ ਸੜਕਾਂ ਨੇ ਜਿਹੜੀਆਂ ਇਸ ਰੂਟ ਤੇ ਬਣਾਨ ਜਿਹੜੀਆਂ ਸੜਕਾਂ ਹੋਣਗੀਆਂ ਜੇ ਕੋਈ ਸੜਕਾਂ ਦੇ ਵਿੱਚ ਕੋਈ ਟੋਏ ਟਿੱਬੇ ਨੇ ਉਹਨਾਂ ਨੂੰ ਠੀਕ ਕਰਵਾਉਣਾ ਇਹ ਸਾਰੀਆਂ ਚੀਜ਼ਾਂ ਦਾ ਵਿਸ਼ੇਸ਼ ਤੌਰ ਤੇ ਕੱਲੀ-ਕੱਲੀ ਚੀਜ਼ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਗਿਆ ਔਰ ਉਸ ਤੋਂ ਵੀ ਵੱਡੀ ਗੱਲ ਦੂਪ ਤੇ ਤਾਂ ਜਿਹੜੇ ਚਰਨਚੋ ਪ੍ਰਾਪਸਥਾਨ ਆਣਗੇ ਉਹ ਤਾਂ ਆਣਗੇ ਜਿਹੜੇ ਸਾਈਡਾਂ ਤੇ ਵੀ ਕੋਈ 10 ਕਿਲੋਮੀਟਰ ਇਧਰ ਜਾਂ 20 ਕਿਲੋਮੀਟਰ ਇਧਰ ਕੋਈ ਐਸੇ ਸਥਾਨ ਨੇ ਜਿਹੜੇ ਉੱਥੇ ਵੀ ਸਮਾਗਮ ਹੋਣੇ ਨੇ ਉਹਨਾਂ ਸਮਾਗਮਾਂ ਦੇ ਵਿੱਚ ਵੀ ਪ੍ਰੋਪਰ ਲਾਈਟਨਿੰਗ ਦੀ ਵਿਵਸਥਾ ਉੱਥੇ ਮਤਲਬ ਕਿ ਟ੍ਰੈਫਿਕ ਦੀ ਸਮਸਤਾ ਜਿਹੜੀ ਸਮੱਸਿਆ ਨਾ ਆਵੇ ਉੱਥੇ ਵਿਵਸਥਾ ਕਰਵਾਣੀ ਉੱਥੇ ਸਿਕਿਉਰਿਟੀ ਦੀ ਵਿਵਸਥਾ ਕਰਾਣੀ ਤੇ ਇਹ ਸਾਰੀਆਂ ਚੀਜ਼ਾਂ ਦਾ ਯਾਨੀ ਕਿ ਧਿਆਨ ਰੱਖਣਾ ਇਹ ਬੜੀ ਸਭ ਤੋਂ ਇਸ ਤੋਂ ਵੀ ਵੱਡੀ ਗੱਲ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਦਿੱਲੀ ਇੱਕ ਮਤਲਬ ਕਿ ਇਹਦੀ ਜਿਹੜੀ ਰਿਪੋਰਟ ਹੈ ਉਹ ਹੈ ਜਿਹੜੀ ਉਹ ਲੈ ਰਹੇ ਨੇ ਤਾਂ ਜੋ ਇਹ ਜਿਹੜੇ ਸਮਾਗਮ ਜਿਹੜੇ ਏਡੇ ਵੱਡੇ ਲੈਵਲ ਤੇ ਮਨਾਏ ਜਾ ਰਹੇ ਨੇ ਇਹ ਬੜੇ ਵਧੀਆ ਤਰੀਕੇ ਨਾਲ ਸ਼ਰਧਾ ਭਾਵਨਾ ਦੇ ਨਾਲ ਗੁਰੂ ਮਹਾਰਾਜ ਨੂੰ ਸੱਚੀ ਮਤਲਬ ਆਪਣੀ ਸ਼ਰਧਾ ਭੇਟ ਕਰਦੇ ਹੋਏ ਬਹੁਤ ਵਧੀਆ ਤਰੀਕੇ ਨਾਲ ਮਨਾਏ ਹੋਏ ਹਾਂ ਜੀ ਦੇਖੋ ਸਾਡੇ ਸਾਡੇ ਬਾਹਾਂ ਸਾਰਿਆਂ ਦੇ ਲਈ ਖੁੱਡੀਆਂ ਨੇ SDPC ਦੇ ਅਸੀਂ ਹਰੇਕ ਕੰਮ ਦੇ ਵਿੱਚ ਅਸੀਂ ਉਹਨਾਂ ਦੇ ਮਦਦ ਕਰਨ ਨੂੰ ਤਿਆਰ ਹੈ ਔਰ SDPC ਇਸ ਕੰਮ ਦੇ ਵਿੱਚ ਸਾਡੀ ਮਦਦ ਕਰੇ ਹਾਂਜੀ ਅਸੀਂ ਸੁਨੇਹੇ ਆ ਜਿਹੜੇ ਪ੍ਰੋਪਰ ਉਹਨਾਂ ਤੱਕ ਪਹੁੰਚਾਰੇ ਆ ਜੀ ਅਸੀਂ ਇਹਦੇ 'ਚ ਹੋਰ ਵੀ ਜਿੰਨੀਆਂ ਵੱਡੀਆਂ ਧਾਰਮਿਕ ਹਸਤੀਆਂ ਨੇ ਅਸੀਂ ਜਿਹੜੀਆਂ ਹੋਰ ਵੀ ਰਾਜਨੀਤਿਕ ਜਿਹੜੇ ਲੋਕ ਨੇ ਜਿਹੜੇ ਸਾਡੀ ਸਟੇਟ ਤੋਂ ਬਾਹਰ ਬੈਠੇ ਨੇ ਅਸੀਂ ਹੋਰ ਰਾਜਾਂ ਦੇ ਮਤਲਬ ਕਿ ਮੁੱਖ ਮੰਤਰੀ ਸਾਹਿਬਾਨ ਨੂੰ ਵੀ ਬੇਨਤੀ ਕਰਾਂਗੇ ਕਿਉਂਕਿ ਇਹ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਅੱਜ ਆਜ਼ਾਦ ਭਜਾਤ ਸਾਲ ਦਿੱਤਾ ਜਾ ਰਿਹਾ ਹੈ ਇਹ ਮਹਾਰਾਜ ਦੇ ਕਾਰਨ ਹੈ ਕਿ ਅੱਜ ਸਾਨੂੰ ਐਡੀ ਵੱਡੀ ਆਜ਼ਾਦੀ ਹੈ ਆਪਣੀ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰਾਂ ਨੂੰ ਲੈ ਕੇ ਅਸੀਂ ਆਪਣੇ ਹੱਕਾਂ ਦੇ ਨਾਲ ਇਸ ਧਰਤੀ ਦੇ ਉੱਤੇ ਜਿਉ ਰਹੇ ਹਾਂ ਅਸੀਂ ਆਪਣੀ ਮਰਜ਼ੀ ਨਾਲ ਆਪਣਾ ਧਰਮ ਹੈ ਜਿਹੜਾ ਵੀ ਸਾਡਾ ਧਰਮ ਹੈ ਉਹਨੂੰ ਅਸੀਂ ਪੂਜ ਸਕਦੇ ਹਾਂ ਮਨਾ ਸਕਦੇ ਹਾਂ ਸੋ ਇਸੇ ਪਿੱਛੇ ਮਹਾਰਾਜ ਨੂੰ ਹਿੰਦੂ ਦੀ ਚਾਦਰ ਕਿਹਾ ਜਾ ਰਿਹਾ ਅਸੀਂ ਮਹਾਰਾਜ ਦਾ ਕਲਾਵਾ ਬਹੁਤ ਵੱਡਾ ਹੈ ਸਾਰੀ ਸ੍ਰਿਸ਼ਟੀ ਮਹਾਰਾਜ ਦੇ ਕਲਾਵੇ ਚੰਗੀ ਹੈ ਅਸੀਂ ਸਾਰਿਆਂ ਨੂੰ ਥੋੜੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਨੇ ਕਿ ਸਾਰੀ ਬਾਤ ਚੜ ਕੇ ਸਾਂਝਾ ਕਾਰਜ ਆਣਾ ਚਾਹੀਦਾ ਜੀ ਦੇਖੋ ਇਹ ਇਹ ਤਾਂ ਸੰਗਤ ਹੈ ਜੀ ਸੰਗਤ ਦੇ ਵਿੱਚ ਸਾਰੀ ਆ ਜੰਨੇ ਸਾਰੀ ਸੰਗਤ ਨੂੰ ਇਹਦੇ ਵਿੱਚ ਸਬਸਕ੍ਰਾਈਬ ਕਰਨਾ ਪਵੇਗਾ ਅਰੇ ਆ ਮੇਲ ਆਏ ਜਾ ਰਹੇ ਨੇ ਮੈਨੂੰ ਲੱਗਦਾ ਵੀ ਆ ਪ੍ਰੋਸੈਸ ਕਰਨ ਤੋਂ ਪਹਿਲਾਂ ਜੇ ਇਹ ਪ੍ਰੋਗਰਾਮ ਨੂੰ ਅਨਾਉਂਸ ਕਰਨ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਤਾਂ ਕਿ ਨਾਲ ਕਰੀ ਅਸੀਂ ਕਰ ਰਹੇ ਆ ਜੀ ਪੈਡਲ ਸਾਡੀਆਂ ਸਾਰੀਆਂ ਗੱਲਬਾਤਾਂ ਉਹਨਾਂ ਨਾਲ ਚੱਲ ਰਹੀਆਂ ਕਿਸੇ ਕਿਸਮ ਦੀ ਕੋਈ ਉਹ ਨਹੀਂ ਬਲਕਿ ਤੁਸੀਂ ਤਾਂ ਸਾਡੀ ਸਾਰੇ ਜਣੇ ਮੈਂ ਤਾਂ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਮੀਡੀਆ ਜਿਹੜਾ ਹੁੰਦਾ ਹੈ ਇਹ ਲੋਕਤੰਤਰ ਦਾ ਚੌਥਾ ਥੰਮ ਹੈ ਤੁਹਾਡੇ ਮਾਧਿਅਮ ਦੇ ਨਾਲ ਭਾਰਤ ਦੇ 28 ਸੂਬੇ ਅੱਠ ਯੂਨੀਅਨ ਟੈਰੀਟਰੀਆਂ ਤੱਕ ਬਲਕਿ ਦੇਸ਼ਾਂ ਵਿਦੇਸ਼ਾਂ ਤੱਕ ਜਿੱਥੇ ਸੰਗਤ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੀ ਬੈਠੀ ਹੈ ਉਹਨਾਂ ਨੇ ਵੀ ਇਹ ਪ੍ਰੋਗਰਾਮ ਲਾਈਵ ਦੇਖਣੇ ਨੇ ਰਿਕਾਰਡਿੰਗਾਂ ਦੇਖਣੀਆਂ ਸੋ ਮੈਂ ਤੁਹਾਡੇ ਮਾਧਿਅਮ ਨਾਲ ਤੁਹਾਨੂੰ ਵੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਸ ਕੰਮ ਦੇ ਵਿੱਚ ਆਪਾਂ ਸੇਵਾਦਾਰ ਬਣ ਕੇ ਸਾਰੀ ਸਹਿਯੋਗ ਹਾਂਜੀ ਸਾਰੇ ਅਸੀਂ ਸਾਰਾ ਟੋਟਲ ਪ੍ਰਸ਼ਾਸਨ ਦੀ ਡਿਊਟੀ ਲਾਤੀ ਅਸੀਂ ਪ੍ਰਸ਼ਾਸਨ ਦੇ ਲੈਵਲ ਤੇ ਆਪਣੇ ਲੈਵਲ ਤੇ ਸਾਰਿਆਂ ਨਾਲ ਕੋਆਰਡੀਨੇਸ਼ਨ ਕਰ ਰਹੇ ਹਾਂ ਔਰ ਸਾਰਿਆਂ ਦੇ ਵਿੱਚ ਐਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਮਤਲਬ ਉਹ ਤਾਂ ਇਹ ਕਹਿੰਦੇ ਵੀ ਅਸੀਂ ਜਗ੍ਹਾ-ਜਗ੍ਹਾ ਦੇ ਉੱਤੇ ਯਾਤਰਾ ਨੂੰ ਕੋਈ ਸਮੱਸਿਆ ਨਾ ਆਵੇ ਲੋਕ ਆਪ ਮੁਹਾਰੇ ਕਹਿੰਦੇ ਨੇ ਵੀ ਅਸੀਂ ਲੰਗਰ